ਅੱਜ ਵੀ ਮੁਆਫੀ ਮੰਗ ਕੇ ਆਪ ਜੀ ਨੂੰ ਕਹਿਣਾ ਚਾਹੁੰਦਾ, ਸਾਡੇ ਬੱਚਿਆਂ ਨੂੰ ਸਾਨੂੰ ਪਤਾ ਨਹੀਂ ਕੌਣ ਪੁੱਠੀ ਪੱਟੀ ਪੜ੍ਹਾ ਗਿਆ। ਸਾਡੇ ਬੱਚੇ ਬਾਰਾਂ ਪੜ੍ਹ ਕੇ ਕਹਿੰਦੇ ਸੀ ਆਈਲੈਟਸ ਕਰਕੇ ਬਾਹਰ ਜਾਣਾ। ਮੈਂ ਹੈਰਾਨ ਹੁੰਨਾ ਸਾਡੇ ਲੋਕਾਂ ਤੇ ਜਿਨ੍ਹਾਂ ਦੇ ਪੰਜਾਹ ਪੰਜਾਹ ਕਿੱਲਿਆਂ ਦੇ ਜਿਹੜੇ ਮਾਲਕ ਨੇ, ਸੌ ਸੌ ਕਿੱਲਿਆਂ ਦੇ ਮਾਲਕ ਨੇ, ਉਹਨਾਂ ਨੇ ਵੀ ਰੱਟ ਫੜੀ ਹੈ ਕਿ ਅਸੀਂ ਆਈਲੈਟਸ ਕਰਕੇ ਬਾਹਰ ਜਾਣਾ। ਨਕਲੀ ਵਿਆਹ ਕਰਾ ਕੇ ਮਹਾਰਾਜ ਦੀ ਹਜ਼ੂਰੀ 'ਚ ਵੀ ਸਾਡੇ ਲੋਕ ਇੰਨੇ ਗਿਰ ਗਏ, ਵਿਆਹ ਕਰਾ ਕੇ ਨਕਲੀ ਫੇਰ ਬਾਹਰਲੇ ਮੁਲਕਾਂ 'ਚ ਜਾਂਦੇ ਆ। ਪਰ ਸਾਧ ਸੰਗਤ ਜੀ, ਜੇ ਉਹਨਾਂ ਨੂੰ ਕਹੀਏ ਨਾ ਘਰੇ ਕੋਈ ਕਵੇ ਮਾਂ ਮਾਂ ਪਿਓ ਪਿਤਾ ਕਵੇ ਵੀ ਪੁੱਤਰਾ ਅੱਜ ਜਾ ਕੇ ਖੇਤ 'ਚ ਫਲਾਨਾ ਕੰਮ ਕਰਿਆ ਤੇ ਕੰਮ ਕਰਨ ਲੱਗਿਆ ਮੌਤ ਪੈਂਦੀ ਮੌਤ। ਹੁਣ ਨਵਾਂ ਬਹਾਨਾ ਲੱਭਿਆ ਸੀ ਸਾਨੂੰ ਜੀ, ਸਰਕਾਰਾਂ ਨਹੀਂ ਰਹਿਣ ਦਿੰਦੀਆਂ। ਤੇ ਸਾਧ ਸੰਗਤ ਜੀ, ਸਰਕਾਰਾਂ ਸਿੱਖਾਂ ਦੀਆਂ ਮਿੱਤ ਕਿੱਦੇ ਹੋਈਆਂ? ਪਹਿਲਿਆਂ ਸਮਿਆਂ ਵਿੱਚ ਵੇਖੋ ਸਿੱਖਾਂ ਦੀਆਂ ਮਿੱਤ ਸਰਕਾਰਾਂ ਹੋਈਆਂ, ਕੀ ਸਿੱਖ ਫਿਰ ਆਪੋ ਆਪਣੇ ਦੇਸ਼ ਛੱਡ ਕੇ ਭੱਜ ਗਏ ਬਾਹਰ ਮੁਲਕਾਂ ਨੂੰ? ਨਹੀਂ, ਸਿੱਖਾਂ ਨੇ ਡਟ ਕੇ ਮੁਕਾਬਲਾ ਕੀਤਾ। ਸਮਾਂ ਬਣ ਆਉਂਦਾ ਹੈ, ਪਰ ਉਸ ਸਮੇਂ ਦੇ ਨਾਲ ਸਾਨੂੰ ਜੂਝਣਾ ਪੈਂਦਾ ਹੈ। ਅੱਜ ਸਾਡੇ ਬੱਚੇ ਜਿਨ੍ਹਾਂ ਨੇ ਵੱਡੀਆਂ ਵੱਡੀਆਂ ਸਰਕਾਰੀਆਂ ਨੌਕਰੀਆਂ ਤੇ ਹੋਣਾ ਸੀ, ਕਿਸੇ ਨੇ ਕੋਈ ਡੀਸੀ ਹੋਣਾ ਸੀ, ਕਿਸੇ ਨੇ ਕੋਈ ਆਫੀਸਰ ਹੋਣਾ ਸੀ, ਅੱਜ ਉਹ ਖਾਲੀ ਥਾਵਾਂ ਨੂੰ ਕੌਣ ਭਰਦਾ? ਬਿਹਾਰੋਂ ਹਿਮਾਚਲੋਂ ਲੋਕ ਆ ਕੇ ਉਹਨਾਂ ਥਾਵਾਂ ਤੇ ਕਾਬਜ ਹੋ ਗਏ ਆ ਤੇ ਸਾਡੇ ਆਪਣਿਆਂ ਦੇ ਨਾਲ ਧੱਕੇ ਕਰਦੇ ਆ। ਇਸ ਕਰਕੇ ਇਹਨਾਂ ਚੀਜ਼ਾਂ ਤੋਂ ਸੁਚੇਤ ਹੋਵੋ। ਜੇ ਘਰੇ ਸਰਦਾ ਪੁੱਜਦਾ ਤੇ ਕੀ ਲੈਣਾ ਬਾਹਰ ਜਾ ਕੇ, ਇੱਥੇ ਰਹਿ ਕੇ ਆਪਣੀਆਂ ਕਿਰਤ ਕਮਾਈਆਂ ਕਰੋ। ਕਿਰਤ ਕਮਾਈਆਂ ਕਰਦਿਆਂ ਚੰਗੀਆਂ ਨੌਕਰੀਆਂ ਤੇ ਲੱਗੋ, ਚੰਗੀ ਪੜ੍ਹਾਈ ਕਰੋ, ਆਪਣੇ ਹੱਕਾਂ ਲਈ ਬੋਲਣਾ ਸਿੱਖੋ। ਸਿੱਖੋ, ਜੇ ਸਾਡੇ ਬੱਚੇ ਬਾਹਰ ਜਾ ਕੇ ਮੁਲਕਾਂ 'ਚ ਸੈੱਟ ਹੋ ਗਏ ਤੇ ਸਾਡੇ ਹੱਕਾਂ ਵਾਸਤੇ ਬੋਲੇਗਾ ਕੌਣ? ਸਾਡੇ ਹੱਕਾਂ ਵਾਸਤੇ ਖੜੇਗਾ ਕੌਣ? ਸਾਡੇ ਹੱਕਾਂ ਵਾਸਤੇ ਲੜੇਗਾ ਕੌਣ? ਕਿਸੇ ਬਾਹਰੋਂ ਆ ਕੇ ਨਹੀਂ ਲੜਨਾ, ਇਹ ਸਾਨੂੰ ਖੁਦ ਲੜਨਾ ਪੈਣਾ। ਇਸ ਕਰਕੇ ਇਹ ਝਮੇਲੇ ਤੋਂ ਬਾਹਰ ਹੋਵੋ।